ਹੈਲੋ ਸਰਪੰਚ ਸਾਹਿਬ, ਅੱਧਾ ਕੰਮ ਤੁਹਾਡਾ ਮੈਂ ਕਰ ਦਿੰਦਾ, ਬਾਕੀ ਧੁੱਪ ਨਿਕਲੇ ਵਧੀਆ ਤੇ ਆ ਧੁੱਪ ਨਿਕਲੀ ਤੇ ਸੁਕਾ ਕੇ ਇਹਨਾਂ ਨੂੰ ਅੱਗ ਲਾ ਦਿਓ। ਹਾਂਜੀ ਹਾਂ, ਲੋਕ ਤਾਂ ਆਪਦਾ ਕੰਮ ਕਰ ਰਹੇ ਨੇ, ਲੋਕ ਤਾਂ ਆਪਦਾ ਦੁਕਾਨਾਂ ਤੋਂ ਇੱਕ ਦੀ ਜਗ੍ਹਾ ਚਾਰ ਚਾਰ ਲਿਫਾਫੇ ਲਿਆ ਕੇ ਖਾ ਪੀ ਕੇ ਆਪਦਾ ਘਰਾਂ 'ਚ ਸੁੱਟ ਰਹੇ ਨੇ ਬਾਹਰ। ਲੋਕ ਤਾਂ ਆਪਦੀ ਪੂਰੀ ਜ਼ਿੰਮੇਵਾਰੀ ਨਿਭਾਉਂਦੇ ਨੇ ਤੇ ਤੁਸੀਂ ਨਿਭਾਓ ਹੁਣ ਭਰਾ ਬਣ ਕੇ ਪੰਚਾਇਤ ਵਾਲੇ ਆਪਦੀ ਜ਼ਿੰਮੇਵਾਰੀ, ਤੇ ਮੈਂ ਤੁਹਾਡਾ ਮਾੜਾ ਮੋਟਾ ਸਹਿਯੋਗ ਕਰਨ ਲੱਗਿਆ ਹੋਇਆ। ਤੇ ਆਹ ਧੁੱਪ ਵਧੀਆ ਨਿਕਲਿਆ ਜੀ। ਹਾਂ ਹਾਂ, ਆ ਜਾਓ ਧੁੱਪ ਨਿਕਲੀ ਤੇ। ਹਾਂ, ਡੱਬੀ ਲੈ ਆਇਓ ਨਾਲ ਹੀ, ਲਾ ਜਿਓ ਅੱਗ ਫਿਰ ਇਹਨਾਂ ਨੂੰ। ਲੋਕ ਯਾਰ ਇੰਨਾ ਆਪਦਾ ਫਰਜ਼ ਨਿਭਾ ਰਹੇ ਨੇ ਜ਼ਿੰਮੇਵਾਰੀ ਨਾਲ, ਤੁਸੀਂ ਵੀ ਨਿਭਾਓ ਫਿਰ ਪੰਚਾਇਤ ਵਾਲੇ। ਹਾਂ ਹਾਂ, ਮੈਂ ਲੱਗਿਆ ਹੋਇਆ। ਚੱਲ ਆ ਭਾਈ, ਹੁਣ ਆਪਾਂ ਕਰ ਦਈਏ ਯਾਰ ਥੋੜੀ ਬਹੁਤੀ ਮਦਦ। ਲੋਕ ਆਪਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਪੂਰੀ, ਖਾ ਪੀ ਕੇ ਘਰਾਂ ਚੋਂ ਬਾਹਰ ਸੁੱਟ ਕੇ ਜਾਂਦੇ ਆ ਯਾਰ, ਐਡੀ ਥੋੜਾ ਇਹਨਾਂ ਨਹੀਂ ਉਹ ਕਹਿਣ ਵੀ ਸਾਡੇ ਘਰਾਂ ਚੋਂ ਅੰਦਰੋਂ ਵੀ ਚੱਕ ਕੇ ਜਾਓ, ਪੰਚਾਇਤ ਦਾ ਹੀ ਫਰਜ਼ ਬਣਦਾ ਵੈਸੇ ਤਾਂ ਅੰਦਰੋਂ ਵੀ ਚੱਕ ਕੇ ਜਾਣਾ ਵੀ, ਪਰ ਫੇਰ ਵੀ ਲੋਕ ਸਾਡੇ ਇੰਨੇ ਸਿਆਣੇ ਨੇ ਯਾਰ ਬਈ ਉਹ ਘਰਾਂ ਚੋਂ ਬਾਹਰ ਸੁੱਟ ਕੇ ਜਾਂਦੇ ਆ। ਹੈਂ, ਇੰਨਾ ਥੋੜਾ ਪੰਚਾਇਤ ਨੂੰ ਸਨਮਾਨ ਕਰਨਾ ਚਾਹੀਦਾ ਹੈ ਲੋਕਾਂ ਦਾ, ਪਿੰਡ ਵਾਲਿਆਂ ਦਾ, ਜਿਹੜੇ ਆਹ ਕੰਮ ਕਰਦੇ ਆ। ਕਮਲਿਓ, ਅੱਗ ਲਾ ਦਿਆ ਕਰੋ, ਅੱਗ ਲਾ ਕੇ ਸੱਟ ਜਿਆ ਜਿੱਥੇ ਰੱਖਦੇ ਹੋ ਭੋਰਾ। ਹੈਂ, ਕਿਉਂ ਤੁਸੀਂ ਆਪਦੇ ਪਿੰਡਾਂ ਨੂੰ ਬਿਮਾਰ ਕੈਂਸਰ ਵਰਗੀਆਂ ਬਿਮਾਰੀਆਂ ਫੈਲਣ ਲੱਗ ਗਈਆਂ ਆ ਜਿਹੜਾ ਤੁਹਾਡੇ ਢੇਰ ਲੱਗਦੇ ਆ ਤੁਹਾਡੀ ਵਜ੍ਹਾ ਕਰਕੇ ਸਾਰੇ। ਆਹ ਹਨੇਰਾ ਸਵੇਰਾ ਦਾਅ ਜਿਹਾ ਲਾ ਕੇ ਇੱਕ ਦੂਏ ਏਰੀਏ 'ਚ ਜਿਹਦਾ ਜਿੱਥੇ ਤ- ਲੋਟ ਲੱਗਦਾ ਉੱਥੇ ਕੰਮ ਜਿਹਾ ਕਰ ਜਾਂਦਾ ਅਗਲਾ। ਅਗਲਾ ਕਹਿੰਦਾ ਚੱਲ, ਉਹ ਤੁਹਾਨੂੰ ਉੱਪਰ ਵਾਲਾ ਦੇਖਦਾ, ਉਹਦੀ ਨਿਗਾਹ 'ਚੋਂ ਨਹੀਂ ਤੁਸੀਂ ਬਚ ਸਕਦੇ। ਲੋਕਾਂ ਦੀ ਨਿਗਾਹ ਤੋਂ ਤੁਸੀਂ ਹਨੇਰੇ ਸਵੇਰੇ ਛੱਡ ਦਿੰਦੇ ਹੋ। ਹੈਂ, ਨਾ ਇਹਨਾਂ ਨੂੰ ਹੁਣ ਅੱਗ ਲੱਗੇ, ਪਾਣੀ ਭਰਿਆ ਹੋਇਆ ਇਹਨਾਂ 'ਚ, ਅੱਗ ਵੀ ਨਹੀਂ ਲੱਗਣੀ ਹੈਗੀ। ਚਲੋ ਕੋਈ ਨਾ, ਹੁਣ ਸਰਪੰਚ ਨਾਲ ਹੋ ਗਈ ਗੱਲ ਆਪਣੀ, ਉਹ ਆਪੇ ਸੁਕਾ ਸਕੂ ਕੇ ਇਹਨਾਂ ਨੂੰ। ਨੌ ਮੈਂਬਰ ਨੇ ਆਖਰ, ਇੱਕ ਸਰਪੰਚ ਆ, ਦਸ ਜਣੇ ਨੇ, ਇੰਨਾ ਕੁ ਤਾਂ ਕੰਮ ਕਰਨਗੇ ਹੀ। ਤੇ ਨਾਲੇ ਪਿੰਡ ਦੇ ਸਾਰੇ ਪਾਸੇ ਹੀ ਇਹੀ ਹਾਲ ਹੈ, ਇਹ ਕਿਹੜਾ ਇੱਕ ਪਾਸੇ ਆ। ਇਹਨਾਂ ਨੂੰ ਹੁਣ ਆਪਾਂ ਇੱਥੇ ਕਰ ਦਿੰਨੇ ਹਨਾ, ਬਾਕੀ ਆ ਕੇ ਦੇਖ ਲੂ ਸਰਪੰਚ ਵੀ ਠੀਕ ਆ। ਦਿਖਾਵੇ ਅਸੀਂ ਵੱਡੇ ਵੱਡੇ ਕਰਨੇ ਆ ਗੁਰੂ ਘਰਾਂ 'ਚ, ਸਵੇਰੇ ਚਾਰ ਚਾਰ ਵਜੇ ਉੱਠ ਕੇ ਜਾਣਾ ਹੈ।
ਲੰਗਰ ਲਾਉਣੇ ਅਸੀਂ ਆ, ਮੂਹਰੇ ਸਬੀਲਾਂ ਲੱਗਣਗੀਆਂ ਫਿਰ। ਤੇ ਜਿੱਥੋਂ ਬਾਬੇ ਨੇ ਰੋਕਿਆ ਸੀ, ਬਾਬੇ ਨਾਨਕ ਨੇ ਕਹਿ ਕੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਅਸੀਂ ਨਾ ਹਵਾ, ਪਾਣੀ, ਧਰਤੀ, ਉਹ ਅਸੀਂ ਤਿੰਨੇ ਚੀਜ਼ਾਂ ਉਹ ਕਰਤੀਆਂ। ਆ ਤਾਂ ਹੁਣ ਸੁੱਕੇ ਤੇ ਹੋਊਗਾ, ਧੁੱਪ ਲੱਗੀਆਂ ਤੇ ਇੱਕ ਦੋ। ਜਿਸ ਦਿਨ ਨਾ ਅਸੀਂ ਅਸੀਂ ਹਲੇ ਬਾਬੇ ਨਾਨਕ ਨੂੰ ਮੰਨ ਰਹੇ ਹਾਂ, ਜਿੱਦਣ ਅਸੀਂ ਬਾਬੇ ਨਾਨਕ ਦੀ ਮੰਨਣ ਲੱਗ ਗਏ, ਗੱਲ ਉਦਣੇ ਬਣਨੀ ਆ। ਜਿੰਨਾ ਚਿਰ ਮਰਜ਼ੀ ਬਾਪੂ ਨੂੰ ਬਾਪੂ ਬਾਪੂ ਕਹੀ ਚੱਲੋ, ਜਿੰਨਾ ਚਿਰ ਤੁਸੀਂ ਉਹਦੀ ਗੱਲ ਨਹੀਂ ਨਾ ਮੰਨਦੇ, ਉਨਾ ਚਿਰ ਕੋਈ ਫਾਇਦਾ ਨਹੀਂ। ਲਾ ਲਓ ਜਿਹੜੇ ਨੇ ਮਰਜ਼ੀ ਲੰਗਰ। ਆਰਟੀਕਲ ਪੜ੍ਹਿਆ ਕਰੋ ਅਖਬਾਰਾਂ 'ਚ, ਕੈਂਸਰ ਫੈਲਣ ਲੱਗ ਗਿਆ, ਛੋਟੇ ਛੋਟੇ ਬੱਚਿਆਂ 'ਚ ਵੀ ਆਉਣ ਲੱਗ ਗਈਆਂ, ਇਹ ਰਿਪੋਰਟਾਂ 'ਚ ਆਉਂਦਾ ਆ ਗੰਦਗੀ ਦੇ ਢੇਰਾਂ ਤੋਂ। ਉੱਧਰਲਾ ਕਰਦੇ ਆ।